ਕਦੇ ਕਿਸੇ ਦੀ ਗੁਲਾਮੀ ਨਹੀਂ ਕੀਤੀ ਤੇ ਨਾ ਹੀ ਇਸ਼ਾਰਿਆਂ ਤੇ ਨੱਚੇ ਆਂ। ਕਦੇ ਕਿਸੇ ਦੀ ਗੁਲਾਮੀ ਨਹੀਂ ਕੀਤੀ ਤੇ ਨਾ ਹੀ ਇਸ਼ਾਰਿਆਂ ਤੇ ਨੱਚੇ ਆਂ। ਕਾਮਯਾਬੀ ਭਾਵੇਂ ਘੱਟ ਮਿਲੀ, ਪਰ ਮਾਣ ਰਹੂ ਕਿ ਸੱਚੇ ਆਂ। ਕਾਮਯਾਬੀ ਭਾਵੇਂ ਘੱਟ ਮਿਲੀ, ਪਰ ਮਾਣ ਰਹੂ ਕਿ ਸੱਚੇ ਆਂ। ਕਦੇ ਭੁੱਲ ਕੇ ਵੀ ਹੰਕਾਰ ਨਹੀਂ ਕਰਿਆ, ਉਹਦੀ ਰਜ਼ਾ 'ਚ ਰਾਜ਼ੀ ਰਹਿੰਦੇ ਆਂ। ਭੁੱਲ ਕੇ ਵੀ ਹੰਕਾਰ ਨਹੀਂ ਕਰਿਆ, ਉਹਦੀ ਰਜ਼ਾ 'ਚ ਰਾਜ਼ੀ ਰਹਿੰਦੇ ਆਂ। ਭਾਵੇਂ ਦੁੱਖ ਮਿਲੇ, ਭਾਵੇਂ ਸੁੱਖ ਮਿਲੇ, ਅਸੀਂ ਹੱਸ ਕੇ ਸੱਜਣਾ ਸਹਿੰਦੇ ਆਂ। ਉਹਦੇ ਚਰਨਾਂ 'ਚ ਦੁੱਕੀ ਤਿੱਕੀ ਹੋਈਏ, ਉਹਦੇ ਚਰਨਾਂ 'ਚ ਦੁੱਕੀ ਤਿੱਕੀ ਹੋਈਏ, ਉਹਦਾ ਹੱਥ ਸਿਰ ਤੇ ਤਾਂ ਯੱਕੇ ਆਂ। ਕਾਮਯਾਬੀ ਭਾਵੇਂ ਘੱਟ ਮਿਲੀ, ਪਰ ਮਾਣ ਰਹੂ ਕਿ ਸੱਚੇ ਆਂ। ਕਾਮਯਾਬੀ ਭਾਵੇਂ ਘੱਟ ਮਿਲੀ, ਪਰ ਮਾਣ ਰਹੂ ਕਿ ਸੱਚੇ ਆਂ। ਸਾਡੀ ਡਿਕਸ਼ਨਰੀ ਵਿੱਚ ਸ਼ਬਦ ਨਹੀਂ ਚਲਾਕੀ ਤੇ ਗਦਾਰੀ ਦਾ। ਸਾਡੀ ਡਿਕਸ਼ਨਰੀ ਵਿੱਚ ਸ਼ਬਦ ਨਹੀਂ ਚਲਾਕੀ ਤੇ ਗਦਾਰੀ ਦਾ, ਪਰ ਪਹਿਲੇ ਪੰਨੇ ਤੇ ਲਿਖਿਆ ਏ ਕੀ ਅਰਥ ਹੁੰਦਾ ਖੁਦਦਾਰੀ ਦਾ। ਅਸੀਂ ਕੁਕਨਸ ਵਾਂਗੂੰ ਚਹਿਲਾ ਓਏ, ਆਪਣੀ ਰਾਖ ਨਹੀਂ ਉੱਪਰ ਚੱਕੇ ਆਂ। ਕਾਮਯਾਬੀ ਭਾਵੇਂ ਘੱਟ ਮਿਲੀ, ਪਰ ਮਾਣ ਰਹੂ ਕਿ ਸੱਚੇ ਆਂ। ਕਾਮਯਾਬੀ ਭਾਵੇਂ ਘੱਟ ਮਿਲੀ, ਪਰ ਮਾਣ ਰਹੂ ਕਿ ਸੱਚੇ ਆਂ, ਪਰ ਮਾਣ ਰਹੂ ਕਿ ਸੱਚੇ ਆਂ।